ਉਹ ਮੇਰੀ ਗੱਲ ਸੁਣ, ਆਹ ਲੈ ਕੱਦੂ ਸ਼ਹਿਰੋਂ ਲੈ ਕੇ ਆਇਆ ਤੇ ਬਣਾ ਲਾ।
ਪਹਿਲਾਂ ਮੈਨੂੰ ਐਂ ਦੱਸੋ ਕੀ ਰੇਟ ਆਇਆ?
ਉਹ ਤੂੰ ਰੇਟ ਤੋਂ ਵੀ ਲੈਣਾ, ਬਣਾ ਲਾ, ਗਰਮੀ ਐ, ਰਾਇਤਾ ਬਣਾ ਲਈ ਕੁਛ ਤੇ ਕੁਛ ਸਬਜ਼ੀ ਬਣਾ ਲਾ ਦੁੱਧ ਪਾ ਕੇ।
ਪਹਿਲਾਂ ਮੈਨੂੰ ਦੱਸ ਦਿਓ, ਮੈਂ ਫਿਰ ਬਣਾਉਂਗੀ।
ਸੌ ਰੁਪਏ ਕਿਲੋ ਲੈ ਕੇ ਆਇਆ।
ਫਿਰ ਤਾਂ ਮੈਂ ਦਸ ਦਿਨ ਠਹਿਰ ਕੇ ਬਣਾਉਂਗੀ ਹਜੇ।
ਕਿਉਂ?
ਜਦੋਂ ਸਸਤੇ ਹੋ ਗਏ। ਹੁਣ ਨਹੀਂ ਮੈਂ ਬਣਾਉਂਦੀ, ਇਹਨਾਂ ਨੂੰ ਫਰਿੱਜ ਚ ਲਾ ਕੇ ਰੱਖੂੰਗੀ।
ਮੇਰੇ ਸਾਥ ਪੈਸੇ ਤਾਂ ਲਾ ਕੇ ਆਇਆ ਮੈਂ।
ਫਿਰ ਤੁਸੀਂ ਕਹਿ ਦਿੰਦੇ ਹੋ ਮਹਿੰਗੀਆਂ ਸਬਜ਼ੀਆਂ ਬਣਾਉਂਦੀ ਆ। ਮੈਂ ਤਾਂ ਫਰਿੱਜ ਚ ਲਾ ਕੇ ਰੱਖੂ, ਫਿਰ ਬਣਾਉਂਗੀ।
ਉਹ ਰੱਬਾ, ਖਾ ਲਿਆ ਓਏ ਬੇਵਕੂਫ ਜਨਾਨੀ ਨੇ। ਮੇਰੇ ਸਾਲੇ ਦਾ ਦਿਮਾਗ ਹੀ ਲੱਖ ਰੁਪਏ ਦਾ ਵੇਖੋ। ਦਿਮਾਗ ਭੋਲਾ ਇਸਤੇਮਾਲ ਨਹੀਂ ਕਰਦੀ, ਪਰ ਹੈ ਨਹੀਂ ਪੱਲੇ। ਮੇਰੇ ਸਾਲੇ ਨੇ ਸਿੱਧਰੀ ਮੇਰੇ ਗਲ ਪਾਤੀ। ਸਮਝਾਉਣਾ ਜਾ ਕੇ ਇਹਨੂੰ, ਦੋ ਗੱਲਾਂ ਦਾ ਮਰਨੇ ਫਾਹੇ ਟੰਗ ਤਾਂ ਮੈਨੂੰ। ਆ ਜਾ, ਆ ਜਾ ਮੇਰੀ ਜਾਨ ਦਾ ਦੁਸ਼ਮਣਾ।
ਹਾਂ ਵੀ। ਹਾਂ, ਮੈਂ ਕਾਹਦਾ ਦੁਸ਼ਮਣ ਆ?
ਉਹ ਜਾ ਓਏ ਤਾਏ ਦਾ ਪੁੱਤਾ, ਵਾਕਈ ਤੂੰ ਸ਼ਰੀਕ ਆ, ਉਹ ਸ਼ਰੀਕਾਂ ਵਾਲੀ ਕਰ ਗਿਆ ਮੇਰੇ ਨਾਲ। ਮੈਂ ਤੈਨੂੰ ਭਰਾ ਹੁੰਦੇ, ਵੱਡਾ ਮੇਰਾ ਭਰਾ।
ਕਿ ਮੈਂ ਸ਼ਰੀਕਾ ਵਾਲੀ ਕੀ ਕਰ ਗਿਆ ਤੇਰੇ ਨਾਲ?
ਆ ਭੈਣ ਚ ਬੰਬੂ ਕਾਟ ਲਿਆ ਕੇ ਦੇਤਾ ਮੈਨੂੰ ਬਹੂ ਮੇਰੀ ਸਿੱਧਰੀ ਆਏ, ਅਕਲ ਤੈਨੂੰ ਹੈ ਨੀ ਕੀ। ਮੇਰੇ ਸਾਲੇ ਦੀ ਕਦੇ ਕੁਛ ਕਰਤਾ, ਕਦੇ ਕੁਛ ਕਰਤਾ। ਤੂੰ ਮੇਰੀ ਜ਼ਮੀਨ ਨੱਪ ਨੂੰ ਫਿਰਦਾ, ਵੇਖੀ ਇਹ ਕਹਿੰਦਾ ਮੈਨੂੰ ਜ਼ਹਿਰ ਦੇ ਕੇ ਮਾਰੂ। ਇਹਨੂੰ ਪਤਾ ਨਹੀਂ ਕਮਲੀ ਨੂੰ ਕੀ ਪਾਉਣਾ ਕੀ ਨਹੀਂ ਪਾਉਣਾ ਯਾਰ।
ਦੋ ਕਿੱਲਿਆਂ ਦਾ ਤੈਨੂੰ ਮਾਲਕ ਬਣਾਤਾ, ਐਨੀ ਸੋਹਣੀ ਤੈਨੂੰ ਕੁੜੀ ਲਿਆਤੀ, ਕੀ ਕਮੀ ਐ ਇਹ ਚ?
ਸੋ ਓਏ ਤੇ ਪੂਰਾ ਵੀ ਕੀ ਆ, ਦਿਮਾਗ ਤਾਂ ਹੈ ਨਹੀਂ। ਕੱਲੀ ਜਨਾਨੀ ਆ, ਮੂੰਹ ਦੇਖ ਲਓ ਇਹਦਾ, ਦਿਮਾਗ ਹੈ ਨਹੀਂ ਭਰਾਵਾ। ਓਏ ਖਾ ਗਈ ਸਾਰੀ ਜਿਹੜੀ, ਮੇਰਾ ਦਿਮਾਗ ਪਜ਼ਲ ਕਰ ਲਿਆ ਭਰਾਵਾ। ਇਹਨੂੰ ਸੁੱਤਾ ਪਿਆ ਰੂ ਵੇਖ ਲਈ ਓਏ।
ਕਿਉਂ, ਦਿਮਾਗ ਨੂੰ ਕੀ ਹੋ ਗਿਆ ਇਹਦੇ?
ਉਹ ਹੈ ਨਹੀਂ ਦਿਮਾਗ ਦੂਏ ਦੇ ਅੰਦਰ।
ਤਾਂ ਬਾਈ ਮੈਨੂੰ ਐਂ ਗਾਲਾਂ ਕੱਢਦੇ ਰਹਿੰਦੇ ਆ ਸਾਰਾ ਦਿਨ, ਤੁਸੀਂ ਸਮਝਾਓ ਇਹਨਾਂ ਨੂੰ।
ਉਹ ਐਵੇਂ ਨਾ ਲੜਿਆ ਕਰ।
ਮੈਂ ਸਾਲ ਤੁਹਾਡੇ ਦੋਨਾਂ ਦੇ ਜੁੰਡੇ ਪੱਟੂ ਆਹ ਵੇਖ ਲਾ।
ਸਾਡੇ ਜੁੰਡੇ ਕਾ ਤੋਂ ਪੱਟੇਗਾ, ਇੰਨੀ ਸਿਆਣੀ ਕੁੜੀ ਐ।
ਸਿਆਣੀ ਨਾ ਕਿਤੇ। ਚੱਲ ਕੋਈ ਨਹੀਂ, ਜੇ ਬੇਬੇ ਹੁੰਦੀ ਉਹਨੂੰ ਮਸਾਲਾ ਚਾਹ ਪਿਆਉਂਦੀ। ਆ ਬੈਠੀ ਆ ਮੂੰਹ ਚੱਕੀ, ਕੀ ਇਹਨੂੰ ਅਕਲ ਆ?
ਤੇ ਮਸਾਲਾ ਚਾਹ ਦੀ ਕੀ ਆ, ਮੈਂ ਬਣਾ ਲਿਆਉਂਦੀ ਆ।
ਲੈ ਭਾਬੀ, ਬਣਾ ਕੇ ਲਿਆ ਮਸਾਲਾ ਚਾਹ ਤੂੰ।
ਆ
ਦਿਖਾ ਇਹਨੂੰ ਮਸਾਲਾ ਚਾਹ ਪਿਆ।
ਲੈ ਕੇ ਆਈ।
ਆ ਬਣਾਈ ਖੜੇ ਮਸਾਲਾ ਚਾਹ ਕਮਲੀ ਜੀ। ਉਹ ਭਰਾਵਾ ਨਹੀਂ ਅਕਲ ਇਹਨੂੰ ਓਏ।
ਉਹ ਦੋ ਕਿੱਲਿਆਂ ਦਾ ਮਾਲਕ ਬਣਿਆ, ਪੰਜਾਹ ਲੱਖ ਦੀ ਐ, ਰੋਡ ਤੇ ਲੱਗਦੀ ਐ।
ਮੈਨੂੰ ਨਹੀਂ ਚਾਹੀਦੀ, ਤੁਸੀਂ ਭਾਵੇਂ ਮੇਰੀ ਦੋ ਕਿੱਲੇ ਲੈ ਲਓ, ਮੇਰਾ ਖਹਿੜਾ ਛੁਡਾ ਦਿਓ।
ਐਵੇਂ ਨਾ ਤੂੰ ਇੰਨਾ ਘਬਰਾਇਆ ਕਰ।
ਉਹ ਘਬਰਾਉਂਦਾ ਨਹੀਂ ਉਹ ਭਰਾਵਾ, ਬੜਾ ਦਿਮਾਗ ਖਾਂਦੀ ਆ ਓਏ। ਪੁੱਠੇ ਸਿੱਧੇ ਸਵਾਲ ਕਰੀ ਜਾਊ ਜਿਹਦਾ ਜਵਾਬ ਹੀ ਹੈ ਨਹੀਂ, ਧਰਤੀ ਤੇ ਜਵਾਬ ਹੀ ਹੈ ਨਹੀਂ ਜਿਸ ਚੀਜ਼ ਦਾ, ਉਹ ਇਹ ਸਵਾਲ ਕਰਦੀ ਆ। ਆ ਦੇਖਾ ਮੇਰਾ ਕੀ ਹਾਲ ਆ, ਸਾਰੀ ਦੀ ਮਾਈ ਬੈਠਣਾ।
ਐਡੀ ਤਾਂ ਕਮਲੀ ਹੈ ਨਹੀਂ ਸੀ ਯਾਰ।
ਹੋਰ ਮੈਂ ਕਰਤੀ, ਤੁਸੀਂ ਸਾਲ ਤੁਹਾਨੂੰ ਪਤਾ ਸੀ ਵੀ ਸਿੱਧੀ ਐ।
ਉਹ ਨਹੀਂ ਇੰਨੀ ਸੀਗੀ, ਅਸੀਂ ਆਉਂਦੇ ਜਾਂਦੇ ਹੀ ਸੀਗੇ।
ਲੋ ਭਰਾਵਾ ਬੜਾ ਪਰੇਸ਼ਾਨ ਆ ਓਏ। ਆਏ
ਆ ਲਓ ਬਾਈ ਮਸਾਲਾ ਚਾਹ, ਆ ਲਓ ਤੁਸੀਂ ਵੀ ਪੀ ਲਓ।
ਲੈ ਪੀ ਮਸਾਲਾ ਚਾਹ।
ਆ ਕੀ ਪਾ ਲਿਆ ਇਹ ਚ?
ਆ ਪੀਲਾ ਮਸਾਲਾ ਜਾ।
ਸਬਜ਼ੀ ਵਾਲਾ ਮਸਾਲਾ ਬਈ।
ਉਹ ਸਬਜ਼ੀ ਵਾਲਾ ਮਸਾਲਾ ਥੋੜੋ ਪਾਉਣਾ ਸੀ।
ਆ ਪੀ ਲਾ। ਆ ਲੱਗ ਗਿਆ ਪਤਾ?
ਉਹ ਯਾਰ ਮੈਂ ਕੀ ਕਰਦਾ, ਮੇਰੇ ਤੇ ਤਾਂ ਦਬਾਅ ਬਾਹਲਾ ਪੈ ਗਿਆ। ਇੱਕ ਮੈਂ ਕਿਹਾ ਕੋਈ ਬਗਾਨਾ ਸ਼ਰੀਕ ਆਪਣੇ ਭਰਾਵਾਂ ਦੇ ਵਿੱਚ ਅੜੂਗਾ, ਮੈਨੂੰ ਇੰਨਾ ਨਹੀਂ ਪਤਾ ਸੀ ਬਾਈ ਯਾਰ ਵੀ ਇੰਨੀ ਸਿੱਧਰੀ ਆ ਇਹ।
ਤੂੰ ਹੁਣ ਇੱਕ ਕੰਮ ਕਰ, ਹੁਣ ਰੋਟੀ ਵੀ ਖਾ ਕੇ ਜਾਈਂ।
ਨਾ ਯਾਰ ਬਸ, ਮੈਂ ਨਹੀਂ ਰੋਟੀ ਖਾਂਦਾ, ਮੈਂ ਕੀ ਪਤਾ ਇਹ ਚੂਹੇ ਵਾਲੀਆਂ ਗੋਲੀਆਂ ਪਾ ਦੇ, ਮੈਂ ਚੱਲਿਆ।
ਸਾਡੇ ਨਾਲ ਮਲੰਗਾ ਫਸਾਤਾ ਮੈਨੂੰ ਇਹ। ਇੰਨੀ ਸਿੱਧਰੀ ਮੇਰੇ ਸਾਲ ਦੀ, ਕੁਛ ਨਹੀਂ ਆਉਂਦਾ ਉਹਨੂੰ। ਸਾਡੇ ਦੀ ਗੱਲ ਸੱਚ ਨਾ ਹੋ ਜੇ ਕਿਤੇ, ਮੇਰੇ ਸਾਲ ਦੀ ਕਿਸੇ ਨਾ ਕਿਸੇ ਸਬਜ਼ੀ ਜ਼ਹਿਰ ਪਾ ਦੇ। ਮੈਂ ਤਾਂ ਆਪ ਗੁਰਦੁਆਰੇ ਵੀ ਖਾ ਲਿਆ ਕਰੂੰਗਾ। ਤੂੰ ਆ ਮਾਰ, ਐਡੀ ਮੰਦਬੁੱਧੀ ਜਨਾਨੀ।
ਸੁਣਦੇ ਨਹੀਂ?
ਹਾਂ।
ਆ ਕੀ ਆ?
ਇਹ ਬਾਜ ਆ।
ਚਿੜੀ ਆ।
ਚੱਲ ਕੋਈ ਗੱਲ ਨੀ, ਚਿੜੀ ਦਾ ਬੱਚਾ ਹੈ ਤਾਂ।
ਤੇ ਫਿਰ ਆ ਕੀ ਆ?
ਇਹ ਸ਼ੇਰ ਆ।
ਬਿੱਲੀ ਆ।
ਖਾ ਲਿਆ ਓਏ ਮੇਰੇ ਸਾਲ। ਤੂੰ ਇੱਕ ਕੰਮ ਕਰਨੀ, ਮੈਨੂੰ ਕੋਲਗੇਟ ਬੁਰਸ਼ ਲਿਆ ਦੇ। ਕੋਲਗੇਟ ਬੁਰਸ਼ ਪਤਾ ਕੀ ਹੁੰਦਾ? ਜਾ ਲਿਆ ਕੇ ਦੇ।
ਤੁਸੀਂ ਕਹਿੰਦੇ ਸੀ ਨਾ ਤੈਨੂੰ ਕੋਲਗੇਟ ਤੇ ਬੁਰਸ਼ ਦਾ ਨਹੀਂ ਪਤਾ।
ਹਾਂ।
ਆ ਚੱਕੋ ਕੋਲਗੇਟ।
ਹਾਂ।
ਆ ਚੱਕੋ ਬੁਰਸ਼।
ਤੇਰੀ ਭੈਣ ਨੂੰ, ਤੇਰੀ ਨੂੰ ਮੈਂ ਮੇਰੇ ਸਾਲ ਨੇ ਖਾ ਲਿਆ ਓਏ। ਭੈਣ ਚੋਦਾ ਰਿੱਛ ਜਾ। ਓਏ ਕਾਹਦੇ ਕੋਲਗੇਟ ਬੁਰਸ਼ ਕਰਨੇ ਆ ਯਾਰ। ਸਾਡੇ ਨੂੰ ਘੜੂੰਗਾ ਜਦੋਂ ਮਿਲ ਗਿਆ ਮੈਨੂੰ, ਵੇਖ ਲਈ।
ਹੋਰ ਵੀ ਸਭ ਕੀ ਹਾਲ ਹੈ?
ਸਾਡੂ ਸਾਹਿਬ, ਕੀ ਹਾਲ ਚਾਲ ਆਪਣਾ?
ਬਹੁਤ ਵਧੀਆ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ?
ਠੀਕ ਹੈ ਬਾਈ, ਵਧੀਆ, ਤੁਸੀਂ ਦੱਸੋ ਆਪਦਾ।
ਠੀਕ ਠਾਕ।
ਹੋਰ ਠੀਕ ਠਾਕ?
ਹੋਰ ਵੀ ਸਾਡੂ ਸਾਹਿਬ?
ਵਧੀਆ ਵਧੀਆ ਬਾਈ, ਵਧੀਆ, ਬਹੁਤ ਵਧੀਆ।
ਫਸਲ ਵਾੜੀ ਕਿਵੇਂ?
ਲੱਗ ਜਾਂਗੇ ਪੰਜਾਂ ਸੱਤਾਂ ਦਿਨਾਂ ਨੂੰ ਵੱਢਣ।
ਉਹ ਤੈਨੂੰ ਐ ਸੱਦਿਆ ਸੀ ਯਾਰ ਭਰਾਵਾ, ਬੜਾ ਪਰੇਸ਼ਾਨ ਆ ਮੈਂ।
ਹੂੰ।
ਨਾ ਤੈਨੂੰ ਕੁਝ ਬਣਾਉਣਾ ਆਉਂਦਾ, ਰੋਟੀਆਂ ਅੱਧੀਆਂ ਕੱਚੀਆਂ ਪਿੱਲੀਆਂ, ਦਾਲ ਸਬਜ਼ੀ ਕੀ ਯਾਰ, ਬਸ ਬੁਰਾ ਹਾਲ ਆ ਭਰਾਵਾ। ਪਰਸੋਂ ਮਾਂ ਦੀ ਧੀ ਕੁੱਤੇ ਨੇ ਖਾ ਲਈ ਸੀ, ਬਾਅਦ 'ਚ ਤੁਸੀਂ ਕਹੋਗੇ ਮਾਰਤੀ। ਨਾਲੇ ਮੈਂ ਕਹਿੰਦਾ ਨੇੜੇ ਦੂਰ ਰੋਟੀ ਪਾ ਦਿਆ ਕਰ, ਮੈਂ ਚੱਲ ਮੇਰੇ ਤਾਂ ਗਿੱਜਿਆ ਵਾ, ਉਹਦੇ ਕੋਲੇ ਜਾਲੀ ਪਿੰਜਰੇ ਤੇ ਉਹਨੇ ਦੰਦੀ ਭਰ ਲਈ, ਵਾ ਕੋਤੋਂ ਮੈਂ ਆ ਗਿਆ।
ਬਾਈ ਇਹੋ ਜਿਹੇ ਕਤੀੜ ਤੋਂ ਕਰਾਉਣਾ ਹੀ ਕੀ ਆ, ਰੱਖਦੇ ਕਾਹਤੋਂ ਹੁੰਨੇ ਤੁਸੀਂ?
ਬਾ
ਉਹ ਬਾਈ ਘਰ ਬਾਰ-ਬਾਰ ਐ, ਕੁੱਤਿਆਂ ਬਿਨਾਂ ਸਰਦਾ ਨਹੀਂ। ਕੁੱਤਾ ਹੀ ਬੰਦੇ ਨਾਲ ਜਰਾ ਵਫਾਦਾਰ ਹੁੰਦਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋ ਠੀਕ ਆ?
ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ। ਬਾਕੀ ਇੱਕ ਗੱਲ ਹੋਰ ਯਾਰ, ਨਿਆਣੇ ਵਰਗੀ ਹੈਗੀ ਹੈ, ਮਾੜਾ ਜਿਹਾ ਪਿਆਰ ਨਾਲ ਰੱਖਿਆ ਕਰ, ਹੋ ਜੂ ਲੋਟ, ਕੋਈ ਚੱਕਰ ਨਹੀਂ, ਪ੍ਰਮਾਤਮਾ ਕਿਰਪਾ ਕਰੂਗਾ।
ਉਹੀ ਤਾਂ ਗੱਲ ਆ,
ਹਾਂ
ਉਹ
ਸਿਆਣੀ ਤਾਂ ਬਹੁਤ ਆ ਬਾਕੀ।
ਹਾਂ।
ਉਹ ਫਿਰ ਮੈਂ ਕਮਲਾ, ਇੰਨਾ ਇੰਨੀ ਪੜ੍ਹਾਈ ਲਿਖਾਈ ਕਰੀ ਹਨਾ, ਮੈਂ ਤਾਂ ਜੌਬ ਨਹੀਂ ਲੱਗੀ, ਨਹੀਂ ਅੱਜ ਨੂੰ ਡੀਐਸਪੀ ਹੁੰਦਾ ਆ। ਹੁਣ ਮੇਰੇ ਕੁੱਡਰ ਮੱਥੇ ਮਾਰਨੀ ਸੀ।
ਉਹ ਨਹੀਂ, ਤੂੰ ਫੇਰ ਵੀ ਚੰਗਾ ਹੈ, ਤੇਰੇ ਮੂਹਰੇ ਤਾਂ ਨਹੀਂ ਬੋਲਦੀ। ਆਹ ਵੇਲਾ ਮੇਰੇ ਸਾਲ ਦੀ ਚਾਬੀ ਵਾਲੇ ਬਾਂਦਰ ਨੂੰ ਪੜਰ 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 ਕਰਦੀ ਰਹਿੰਦੀ ਐ। ਉਹ ਇਹ ਤੋਂ ਚੰਗੀ ਆ ਉਹ।
ਉਹ ਭਰਾਵਾ ਕਿਸੇ ਦਿਨ ਜ਼ਹਿਰ ਤੋਂ ਦੂਰ ਸਿੱਧਰੀ ਆ, ਉਹਨੂੰ ਨਹੀਂ ਕੁਛ ਬਣਾਉਣਾ ਚਲਾਉਣਾ ਆਉਂਦਾ ਯਾਰ। ਕੋਈ ਹੋਰ ਚੀਜ਼ ਮੰਗੋ ਹੋਰ ਫੜਾ ਦੂ, ਹੋਰ ਮੰਗੋ ਹੋਰ ਫੜਾ ਦੂ। ਚੱਲ ਕੋਈ ਨੀ ਯਾਰ, ਬਾਅਦ 'ਚ ਕਰਦੇ ਹਾਂ ਗੱਲ। ਤੁਸੀਂ ਚਾਹ ਚੱਕੋ।
ਚੱਕੋ ਬਾਈ ਤੁਸੀਂ ਵੀ।
ਚੱਲ
ਹੋਰ ਤਾਂ ਬਾਈ ਠੀਕ ਆ।
ਆ ਲਓ ਬਰਫੀ, ਥੋੜਾ ਸਪੈਸ਼ਲ ਲੈ ਕੇ ਆਂਦੀ ਆ।
ਅੱਛਾ।
ਹਾਂ ਮੈਂ ਚਲਾਉਂਦੇ ਆ।
ਤੇ ਉਹਨੂੰ ਕੋਲੇ ਨਹੀਂ ਪਾਇਆ, ਉਹ ਵੀ ਖਾ ਲੈਂਦੀ।
ਕੋਈ ਉਹਨੂੰ ਖਾਣਾ ਪੀਣਾ ਨਹੀਂ ਆਉਂਦਾ ਯਾਰ, ਕੋਈ ਗੱਲ ਨਹੀਂ, ਮੈਂ ਆਪੇ ਖਾ ਲੂਗੀ ਰਸੋਈ 'ਚ ਬਹਿ ਕੇ।
ਜਾਂ ਫਿਰ ਤੂੰ ਉਹਦੇ ਕੋਲੇ ਬਹਿ ਕੇ ਕਰ ਲੈ ਗੱਲਾਂ, ਸਮਝਾ ਦੇ ਉਹਨੇ, ਅਸੀਂ
ਜਾਨੀ ਆ।
ਉਹ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਚਾਹ ਪੀ ਲੈਂਦਾ।
ਕਰਦੇ ਆਂ ਗੱਲਾਂ।
ਓਏ ਛੱਡ ਦੇ ਓਏ, ਦੋ ਹੀ ਰਹਿ ਗਏ, ਇੱਕ ਤਾਂ ਛੱਡ ਦੋ। ਉਹ ਭੁੱਖ ਸਾਰੀ ਖਾ ਗਏ।
ਭਰਾ ਮੇਰੀ ਪਰੇਸ਼ਾਨੀ ਦਾ ਹੱਲ ਕਰੋ ਕੋਈ ਯਾਰ।
ਕੋਈ ਨਹੀਂ, ਕਰਦੇ ਆ ਭਰਾਵਾ ਤੇਰਾ ਹੱਲ ਵੀ। ਬੈਠੋ ਤੁਸੀਂ।
ਕਰ ਪ੍ਰਮਾਤਮਾ ਕਿਰਪਾ ਕਰੂਗਾ ਯਾਰ। ਬਾਕੀ ਇਹ ਗੱਲ ਹੋਰ ਹੈ, ਇੱਕ ਨਾ ਸਾਡੇ ਪਿੰਡ ਸੀ ਇਹੋ ਜਿਹੀ ਜਨਾਨੀ, ਉਹਦਾ ਉਹਨਾਂ ਨੇ ਨਾ ਇਲਾਜ ਲੂਜ ਕਰਾਇਆ ਤੇ ਬਾਈ ਉਹ ਹੁਣ ਠੀਕ ਹੋ ਗਈ। ਇੱਕ ਗੱਲ ਤੈਨੂੰ ਮੈਂ ਹੋਰ ਦੱਸਦਾ, ਤੂੰ ਤਾਂ ਫੇਰ ਅਜੇ ਸੌਖਾ ਹੈ। ਇਹ ਮੇਰੇ ਸਾਲ ਦੀ ਸਾਡੇ ਸਾਰੇ ਟੱਬਰ ਦਾ ਗਧੀ ਗੇੜ ਪਾਈ ਫਿਰਦੀ ਹੈ। ਪਹਿਲਾਂ ਮੈਨੂੰ ਭਰਾਵਾਂ ਨੂੰ ਅੱਡ ਕਰਾਇਆ, ਰਹਿੰਦੀ ਖੁੰਦੀ ਨੇ ਮਾਂ ਪਿਓ ਤੋਂ ਵੀ ਪਾਸੇ ਕਰਤਾ, ਕੱਲੇ ਰਹੋ ਆਖੇ ਦੱਸ।
ਇਹ ਤਾਂ ਗੱਲ ਤੇਰੀ ਸਹੀ ਹੈ ਯਾਰ।
ਬਾਕੀ ਤੈਨੂੰ ਮੈਂ ਇੱਕ ਗੱਲ ਹੋਰ ਆਣਾ ਹੈ ਵੀ ਕਈ ਵਾਰੀ ਨਾ ਕੋਈ ਛੈ ਛੂ ਚੁੰਬੜੀ ਹੁੰਦੀ, ਢਾਲਾ ਢੂਲਾ ਲੰਘਿਆ ਹੁੰਦਾ ਬੰਦਾ, ਤੇ ਆਪਾਂ ਕਿਸੇ ਬਾਬੇ ਨੂੰ ਵਿਖਾਲ ਕੇ ਕੋਈ ਮਾੜੀ ਗੱਲ ਨਹੀਂ ਹੈਗੀ।
ਉਹ ਨਹੀਂ ਯਾਰ, ਇਹਨਾਂ ਚੀਜ਼ਾਂ ਨੂੰ ਮੈਂ ਨਹੀਂ ਮੰਨਦਾ ਐਵੇਂ ਯਾਰ, ਤਾਂ ਕੁੱਤੇ ਭਗਾਈ ਲਈ ਆ। ਆਹ ਬਾਪੇ ਕਿਹੜੇ ਬਾਪੇ,
ਓਏ ਮੰਨ ਜਾ, ਇਹ ਗੱਲਾਂ 'ਚ ਦਮ ਨਹੀਂ ਹੈਗਾ, ਮੈਂ ਤੈਨੂੰ ਦੱਸਾਂ ਇਹ ਚੀਜ਼ ਵਧ ਗਿਆ। ਜਿਹੜਾ ਹੁਣ ਤੂੰ ਨਾ ਨੁੱਕਰ ਕਰੀ ਜਾਂਦਾ, ਇਹ ਤੇਰਾ ਨੁਕਸਾਨ ਹੋਈ ਜਾਂਦਾ। ਆਪਣਾ ਕੀ ਜਾਂਦਾ, ਜਾਵਾਂਗੇ ਮੁੜ ਆਵਾਂਗੇ, ਜਿਹੜਾ ਉਹਨੇ ਕਿਹਾ ਢਾਲਾ ਢੂਲਾ ਮਾੜਾ ਮੋਟਾ ਦੋ ਚਾਰ ਹਜ਼ਾਰ ਦਾ ਖਰਚਾ ਕਰਕੇ ਕੀ ਪਤਾ ਕਿਰਪਾ ਹੋ ਜੇ। ਹੈਂ ਕਿਉਂ ਕਮਲਾ ਹੋਇਆ?
ਇਹ ਮੈਂ ਨਹੀਂ ਉਹਦੇ ਕੰਮ 'ਚ ਪੈਂਦਾ ਯਾਰ।
ਬਾਕੀ ਫਿਰ ਯਾਰ ਤੇਰੀ ਮਰਜ਼ੀ ਆ ਬਈ, ਆਪਾਂ ਤਾਂ ਹੁਣ ਇੰਨਾ ਹੀ ਕਰ ਸਕਦੇ ਆ ਹਨਾ। ਕੋਈ ਬਾਹਲਾ ਜਿਹੜੀ ਗੱਲ ਤੈਨੂੰ ਕਹਿੰਦੇ ਆ ਉਹ ਤੂੰ ਕਹਿੰਦਾ ਵੀ ਨਹੀਂ ਮੇਰੇ ਪਸੰਦ ਹੈਗੀ। ਹੁਣ ਇਹ ਉੱਤੇ
ਉਹ- ਉਹ ਮੈਨੂੰ ਪਤਾ ਯਾਰ ਮੈਂ ਕਿੰਨਾ ਪਰੇਸ਼ਾਨ ਆ ਕਿ ਇਹਦਾ ਜੀ ਨਹੀਂ ਕਰਦਾ ਹੁੰਦਾ, ਸਮਝਦਾ? ਪਤਾ ਨਹੀਂ ਯਾਰ, ਕੱਲ ਉਹ ਮੇਰੇ ਤਾਏ ਦਾ ਮੁੰਡਾ ਆ ਗਿਆ, ਠੀਕ ਹੈ, ਉਹ ਸ਼ੁਕਰਾਂ ਨੂੰ ਚੂਹੇ ਵਾਲੀ ਦਵਾਈ ਨਹੀਂ ਪਾਤੀ ਕਿ ਮਸਾਲਾ ਚਾ ਚੱਕ ਕੇ ਸਬਜ਼ੀ ਦਾ ਮਸਾਲਾ ਪਾਉਂਦਾ ਵਿੱਚ ਉਹਦੇ।
ਇਹ ਫਿਰ ਹੈ ਸ਼ਾਇਦ ਆ ਕਮੀ, ਤੂੰ ਮੰਨ ਜਾਂ ਨਾ ਮੰਨ, ਉਦੋਂ ਹੀ ਬੰਦਾ ਉਹਦੀਆਂ ਹਰਕਤਾਂ ਕਰਦਾ ਹੁੰਦਾ। ਚੰਗਾ ਮੰਨ ਜਾ ਮੇਰੀ ਗੱਲ, ਚੰਗਾ ਰਹੇਗਾ ਤੂੰ।
ਆ ਲੈ ਨਿੱਕੀਏ, ਪੀ ਲਈ ਚਾਹ। ਕੀ ਕਰੀ ਜਾਨੀ ਆ?
ਕੁਛ ਨਹੀਂ,
ਆ ਲੈ ਨਿੱਕੀ, ਪੀ ਲਈ ਚਾਹ। ਤੇ ਮੇਰੀ ਗੱਲ ਸੁਣ, ਮੈਂ ਨਾ ਤਾਂ ਇਹਨਾਂ ਗੱਲ ਕਰਕੇ ਆਈ ਸੀ, ਤੂੰ ਸਾਡੇ ਨਾਲ ਚੱਲ, ਤੇਰਾ ਤਲਾਕ ਦਵਾ ਦਿੰਨੇ ਆ। ਐਵੇਂ ਸਾਨੂੰ ਹੱਥ ਨੂੰ ਉੱਗਣ ਫੋਨ ਕਰ ਕਰਕੇ ਤੰਗ ਕਰਦਾ ਰਹਿੰਦਾਗਾ।
ਮੈਂ ਨਹੀਂ ਜਾਂਦੀ ਉੱਥੇ, ਮੇਰਾ ਤਾਂ ਆਹੀ ਘਰ ਆ। ਡੈਡੀ ਨੇ ਕਿਹਾ ਸੀ ਤੂੰ ਆਪਦੇ ਘਰੇ ਰਹੀਂ,
ਲੈ ਇਹ ਕਿਉਂ ਨਹੀਂ ਜਾਂਦੀ?
ਤੇ ਮੇਰਾ ਘਰ ਇਹ ਆ, ਮੈਂ ਇੱਥੇ ਹੀ ਰਹੂੰਗੀ।
ਉਹ ਤੇਰੇ ਭਲੇ ਲਈ ਸੋਚਦੇ ਆ, ਇਹਨੂੰ ਤਲਾਕ ਦਵਾ ਕੇ ਤੈਨੂੰ ਹੋਰ ਕਿਤੇ ਵਿਆਹ ਦਾਂਗੇ।
ਨਹੀਂ ਨਹੀਂ, ਤੁਸੀਂ ਜਾ ਵੜੋ, ਮੈਂ ਤਾਂ ਇੱਥੇ ਹੀ ਰਹੂੰਗੀ।
ਇਹ ਨਹੀਂ ਮੰਨਦੀ। ਚੰਗਾ ਫਿਰ।
ਓਏ ਉਹ ਜਿਹਨਾਂ ਕੱਟਣਾ ਬਹੁਤ ਮੁਸ਼ਕਲ ਆ ਬਾਈ।
ਉਹ ਤਾਂ ਹੈ।
ਹੋ ਲੈ ਬਾਈ, ਮੈਂ ਤਾਂ ਨਾ ਆਪਦੀ ਪੂਰੀ ਬਾਹ ਲਾਈ, ਉਹ ਨਹੀਂ ਮੰਨਦੀ। ਬਾਕੀ ਮੇਰੇ ਨਾਲ ਤਾਏ ਨਾਲ ਗੱਲ ਹੋਈ ਸੀ ਵੀ ਭਾਈ ਨਹੀਂ ਨਹੀਂ ਮੰਨਦੇ ਇਹਨਾਂ ਦੀ ਨਾ, ਤੇ ਤੂੰ ਇੱਥੇ ਲਿਆ ਤੇ ਆਪਾਂ ਤਲਾਕ ਦਵਾ ਦਿੰਦੇ ਆ, ਤਲਾਕ ਦਵਾ ਕੇ ਕਿਤੇ ਹੋਰ ਤੋਰ ਦਾਂਗੇ ਫਿਰ, ਹੋਰ ਕੀ ਹੈ।
ਹਾਂ, ਫਿਰ ਹੋਰ ਤਾਂ ਹੱਲ ਹੀ ਹੈ ਨਹੀਂ ਕੋਈ।
ਹਾਂ, ਤੁਸੀਂ ਦੇਖ ਲਓ ਹੁਣ।
ਉਹ ਤੁਸੀਂ ਬੈਠੋ ਇੱਕ ਮਿੰਟ ਯਾਰ, ਮੈਂ ਆਇਆ ਹੁਣੇ।
ਇਹ ਵੀ ਰਹਿਬਤੀ ਆ ਥੋੜਾ ਜਿਹਾ।
ਉਹ ਤਾਂ ਪਤਾ ਹੀ ਆ, ਮੂੰਹ ਤੋਂ ਹੀ ਲੱਗੀ ਜਾਂਦਾ।
ਹੈ ਜੇ ਉਹਨੂੰ ਮੋਹ ਪਿਆਰ ਨਾਲ ਰੱਖਿਓ ਮੰਨ ਜੇ ਉਹ ਸਮਝ ਹੌਲੀ ਹੌਲੀ ਸਮਝ।
ਹਾਂ,
ਬਾਕੀ ਮੈਂ ਬਾਬਿਆਂ ਦੀ ਗੱਲ ਵੀ ਇਹਨੂੰ ਆਖੀ ਸੀ ਵੀ ਬਾਬਿਆਂ ਦੇ ਲੈ ਚੱਲਦੇ ਆ, ਕੋਈ ਪਤਾ ਢਾਲਾ ਢੂਲਾ ਟੱਪੀ ਹੋਵੇ, ਮੰਨਿਆ ਹੀ ਨਹੀਂ।
ਅੱਛਾ, ਹੋ ਸਕਦਾ। ਬਾਕੀ ਮੋਹ ਪ੍ਰੇਮ ਦੀ ਗੱਲ ਹੁੰਦੀ ਆ, ਹੁਣ ਆਪਣੇ 'ਚ ਥੋੜਾ ਲੈ ਦੱਸ, ਇਹ ਹੀ ਨਹੀਂ ਚੱਜਦਾ ਹੈਗਾਗਾ।
ਹਾਂ।
ਤਾਈ,
ਹਾਂ ਪੁੱਤ।
ਉਹ ਆਪਣੀ ਨਾ ਉਹਦਾ ਮੇਰਾ ਸਾਡੂ ਤੇ ਸਾਲੀ ਆਏ ਬੈਠੇ ਆ, ਉਹ ਗੱਲ ਹੋਰ ਹੀ ਕਰਦੇ, ਉਹ ਕਹਿੰਦੇ ਵੀ ਅਸੀਂ ਚੱਲ ਤਲਾਕ ਦਵਾ ਦੇ ਤੇਰਾ, ਲੈ ਜਾਂਦੇ ਉਹਨੂੰ।
ਹਾਂ।
ਕੀ ਕਰਾਂ ਮੈਂ?
ਤੇ ਕਾਹਤੋਂ ਤਲਾਕ ਦਿੰਦਾ ਪੁੱਤ? ਤੇਰਾ ਬਾਹਰ ਖੁੱਲ੍ਹਾ ਹੈ, ਘਰੇ ਉਹ ਬੈਠੀ ਹੈ, ਕਿਤੇ ਜਾਂਦੀ ਨਹੀਂ ਆਉਂਦੀ ਨਹੀਂ, ਤੇ ਤੂੰ ਕਿਉਂ ਘਰੋਂ ਕੱਢਦਾ? ਰੱਬ ਦਾ ਜੀ ਆ ਉਹ ਵੀ।
ਗੱਲ ਤੇਰੀ ਸਹੀ ਆ ਤਾਈ। ਹਾਂ,
ਹੈਂ?
ਮੈਂ ਹੀ ਗਲਤ ਆ।
ਹਾਂ, ਤੇਰੇ ਨਾਲ ਸਹਿਯੋਗ ਸੀ ਉਹਦੇ, ਆ ਗਈ ਵਿਚਾਰੀ। ਧੱਕਾ ਨਾ ਦੇ ਮੇਰਾ ਪੁੱਤ ਉਹਨੂੰ, ਤੇਰਾ ਬਾਹਰ ਖੁੱਲ੍ਹਾ, ਕਿਸੇ ਦੇ ਜਾਂਦੀ ਨਹੀਂ, ਕੋਈ ਸਿੱਟਦੀ ਨਹੀਂ, ਵਿਗਾੜਦੀ ਨਹੀਂ ਤੇਰਾ ਕੁਛ।
ਸਹੀ ਆ ਤਾਈ,
ਹੈਂ, ਇਹ ਨਾ ਕੰਮ ਕਰ ਮੇਰਾ ਪੁੱਤ।
ਠੀਕ ਆ ਤਾਈ।
ਹਾਂ।
ਆ ਮੇਰੀ ਗੱਲ ਸੁਣ, ਕਮਲੀ ਨਾ ਬਣਿਆ ਕਰ, ਹੁਣ ਮੌਕਾ ਤੇਰੇ ਕੋਲੇ, ਦਵਾ ਦਿੰਨੇ ਤੈਨੂੰ ਤਲਾਕ।
ਹੂੰ, ਬਰਫੀ ਤਾਂ ਤੂੰ ਕੱਲੀ ਖਾ ਗਈ ਆ, ਤਲਾਕ ਕੀ ਹੁੰਦਾ?
ਤਲਾਕ ਵੀ ਦੋਨਾਂ ਜੀਆਂ ਨੂੰ ਅੱਡੋ ਅੱਡ ਕਰਾ ਦਿੰਨੇ ਆ।
ਬਹਿ ਜਾ ਚੁੱਪ ਕਰਕੇ, ਚੱਜ ਦੀ ਗੱਲ ਨਹੀਂ ਕਰਦੀ।
ਮੇਰੀ ਨੀ ਗੱਲ ਸੁਣਦੀ।
ਮੋਟੋ ਖੜੀ ਹੋ, ਕੀ ਖਾਣਾ?
ਬਰਫੀ ਸਾਰੀ ਕੱਲੀ ਖਾ ਗਈ।
ਮੈਂ ਵੀ ਤਾਂ ਨਾਲ ਹੀ ਸੀ। ਆ ਤੂੰ ਸ਼ਹਿਰ ਲੈ ਚੱਲਦਾ, ਚੀਜ਼ਾਂ ਖਾਣੀਆਂ ਆ ਜਰਾ ਸੂਟ ਲਿਆਉਂਦਾ ਆ ਚੰਗਾ।
ਹਾਂ, ਖਾਣੀ।
ਆ ਚੱਲ ਗਏ ਸਾਡੂਆ, ਬੈਠ ਮੇਰਾ ਬਾਈ ਚੰਗਾ, ਮੈਂ ਲਿਆਉਣਾ ਖਾਣ ਪੀਣ ਦਾ ਸਮਾਨ ਤੇਰੀ ਖਾਤਰ। ਸਾਲ ਗਏ ਕੀ ਖਾਣਾ ਹੈ ਦੱਸ ਤੂੰ ਵੀ।
ਮੈਂ ਤਾਂ ਕੁਝ ਨਹੀਂ ਖਾਣਾ।
ਬਾਹ ਕੋਈ ਨੀ ਲਿਆਉਣਾ ਇਸ ਸਮਾਨ ਚੰਗਾ, ਆ ਜਾ, ਦੋਨੇ ਚੱਲਦੇ ਇਕੱਠੇ। ਮੇਰੀ ਗੱਲ ਸੁਣ, ਆ ਜਾ ਗੱਡੀ ਤੇ ਚੱਲਦੇ। ਭੱਜ ਭੱਜ ਭੱਜ। ਮੇਰੀ ਗੱਲ ਸੁਣ, ਇਹ ਤਾਂ ਐਵੇਂ ਭਕਾਈ ਮਾਰੀ ਜਾਂਦੇ ਆ, ਠੀਕ ਹੈ?
ਹੂੰ ਹੂੰ।
ਕਿਤੇ ਇਹਨਾਂ ਨਾਲ ਘਰ ਛੱਡ ਕੇ, ਠੀਕ ਹੈ? ਨਾਲ ਤੇਰਾ ਲੜਦਾ ਨਹੀਂ ਹੁਣ ਮੈਂ।
ਇਹ ਮੈਨੂੰ ਕਹਿੰਦੀ ਸੀ ਮੈਂ ਤੈਨੂੰ ਲੈ ਕੇ ਜਾਊਂਗੀ।
ਨਹੀਂ ਨਹੀਂ, ਕਿਤੇ ਨਹੀਂ ਜਾਣਾ, ਠੀਕ ਹੈ? ਆਵੇ ਆਪਣਾ ਘਰ ਆ, ਠੀਕ ਹੈ? ਚੱਲ ਆ ਜਾ। ਇਹ ਤਾਂ ਐਵੇਂ ਕਮਲੇ ਆ।